ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਜੀ, ਸਾਡੇ ਸਟੂਡੀਓ ਦੇ ਵਿੱਚ ਪੰਥ ਦੇ ਮਹਾਨ ਯੋਧੇ ਭਾਈ ਲਖਵਿੰਦਰ ਸਿੰਘ ਜੀ ਨਾਰੰਗਵਾਲ ਪਹੁੰਚੇ ਆ। ਭਾਈ ਲਖਵਿੰਦਰ ਸਿੰਘ ਨਾਰੰਗਵਾਲ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪੂਰੀ ਦੁਨੀਆ ਇਹਨਾਂ ਨੂੰ ਜਾਣਦੀ ਆ ਕਿ ਮੁੱਖ ਮੰਤਰੀ ਬੇਅੰਤ ਸਿੰਘ ਦੇ ਕੇਸ ਦੇ ਵਿੱਚ ਉਹਨੂੰ ਸੋਧਾ ਲਾਉਣ ਦੇ ਵਿੱਚ ਜਿਹੜੀ ਟੀਮ ਸ਼ਾਮਲ ਸੀ, ਉਸ ਟੀਮ ਦੇ ਇਹ ਇੱਕ ਅਹਿਮ ਸੇਵਾਦਾਰ ਸਨ। ਲੰਬਾ ਸਮਾਂ ਕੈਦ ਕੱਟੀ ਆ, ਤਸ਼ੱਦਦ ਸਹੇ ਨੇ, ਜ਼ੁਲਮ ਸਹੇ ਨੇ, ਪਰ ਇੱਕ ਗੱਲ ਜਿਹੜੀ ਏ ਇੱਕ ਵਰਦਾਨ ਵਾਂਗੂ ਇਹ ਪੰਥ ਨੂੰ ਇਹ ਟੀਮ ਸਾਰੀ ਦੇ ਗਈ ਸੀ, ਉਹ ਇਹ ਸੀ ਕਿ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਕੋਈ ਫੇਕ ਐਨਕਾਊਂਟਰ ਨਹੀਂ ਹੋਇਆ। ਉਸ ਤੋਂ ਬਾਅਦ ਕੇ ਪੀ ਐਸ ਗਿੱਲ ਡੀ ਜੀ ਪੀ ਸੀਗਾ ਤੇ ਇਹ ਨਾਲ ਇਹ ਭਾਈ ਲਖਵਿੰਦਰ ਸਿੰਘ ਤੇ ਇਹਨਾਂ ਦੇ ਹੋਰ ਕਈ ਸਾਥੀ ਜਿਹੜੇ ਆ ਉਹ ਗ੍ਰਿਫਤਾਰ ਹੋ ਗਏ ਸਨ। ਜੇ ਜੇ ਜੋ ਉਸ ਵਕਤ ਇਹਨਾਂ ਦਾ ਰਵੱਈਆ ਹੁੰਦਾ ਸੀ, ਜੋ ਉਸ ਵਕਤ ਇਹਨਾਂ ਦੀ ਸੋਚ ਹੁੰਦੀ ਸੀ, ਇਹਨਾਂ ਚੋਂ ਸਾਰਿਆਂ ਨੂੰ ਹੀ ਉਹ ਫੇਕ ਐਨਕਾਊਂਟਰ ਦੇ ਵਿੱਚ ਮਾਰ ਸਕਦੇ ਸੀ, ਪਰ ਹਿੰਮਤ ਨਹੀਂ ਪਈ ਕੇ ਪੀ ਐਸ ਗਿੱਲ ਦੀ ਵੀ ਕਿ ਇਹਨਾਂ ਨੂੰ ਇਹਨਾਂ ਦੇ ਕਿਸੇ ਬੰਦੇ ਦਾ ਕੋਈ ਨੁਕਸਾਨ ਹੋ ਜਾਵੇ। ਪੁੱਛਗਿੱਛਾਂ ਹੋਈਆਂ, ਤਸ਼ੱਦਦ ਹੋਏ, ਮੈਂ ਨੌਕਰੀ ਕਰਦੇ ਸੀਗੇ ਪੁਲਿਸ ਦੇ ਵਿੱਚ, ਪਰ ਕੋਈ ਮਲਾਲ ਨਹੀਂ, ਕੋਈ ਪਰੇਸ਼ਾਨੀ ਨਹੀਂ। ਅੱਜ ਜੋ ਕੁਝ ਵੀ ਹੈ ਸਤਿਗੁਰ ਦਾ ਭਾਣਾ ਮੰਨ ਕੇ ਤੇ ਪ੍ਰਵਾਨ ਕਰੀ ਬੈਠੇ ਆ। ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੀ ਗੱਲ ਤੇ ਧੰਨਵਾਦ, ਤੁਹਾਡੇ ਮੁਬਾਰਕ ਕਰਮਾਂ 'ਚ ਕਦਮ ਸਾਡੇ ਸਟੂਡੀਓ 'ਚ ਪਏ ਨੇ।
ਸ਼ੁਕਰੀਆ ਜੀ, ਬਹੁਤ ਬਹੁਤ ਬਹੁਤ। ਮੈਂ ਵੀ ਧੰਨਵਾਦੀ ਜੀ ਆਪ ਜੀ ਦਾ, ਆਪ ਜੀ ਟੀਮ ਦਾ।
ਹਾਂਜੀ ਹਾਂਜੀ। ਅੱਛਾ ਭਾਈ ਸਾਹਿਬ ਜੀ, ਸੰਘਰਸ਼ ਦੀਆਂ ਗੱਲਾਂ ਤੇ ਬੜੀ ਵਾਰੀ ਤੇ ਬੜੇ ਚੈਨਲਾਂ ਤੇ ਹੋਈਆਂ ਨੇ।
ਜੀ ਜੀ ਜੀ।
ਓਵਰਆਲ ਮਨ ਨੂੰ ਤਸੱਲੀ, ਕੋਈ ਉਲਾਮਾ, ਕੋਈ ਪਛਤਾਵਾ?
ਨਹੀਂ ਜੀ, ਬਿਲਕੁਲ ਨਹੀਂ। ਮੈਂ ਸੰਗਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਜੀ।
ਸਾਡੀ ਗੈਰ ਹਾਜ਼ਰੀ ਦੇ ਵਿੱਚ, ਸਾਡੀ ਹਾਜ਼ਰੀ ਦੇ ਵਿੱਚ, ਬਾਹਰ ਦੀ ਦੇਸ਼ਾਂ ਦੀ, ਵਿਦੇਸ਼ਾਂ ਦੀ ਸੰਗਤ ਜਿਹੜੀ ਵੀ ਸਾਡੀ ਸਾਡੀ ਮਦਦ ਕਰਦੀ ਰਹੀ ਆ, ਮੇਰੀ, ਮੇਰੀ ਫੈਮਿਲੀ ਦੀ, ਸਾਡੀ ਸਿੰਘਣੀ ਦੀ, ਹੋਰ ਪਰਿਵਾਰਕ ਮੈਂਬਰਾਂ ਦੀ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਜੀ। ਜੀ।
ਖਾਸ ਕਰਕੇ ਇਸ ਟਾਈਮ ਜਿਹੜੀ ਸੇਵਾ ਆਈ ਆ ਸਾਊਦੀ ਅਰਬ ਤੋਂ ਸਾਡੇ ਵੀਰ ਜੀ ਅਤੇ ਉਹਨਾਂ ਦਾ ਗਰੁੱਪ ਔਰ ਉਹਨਾਂ ਦੇ ਪਿੱਛੇ ਜੋ ਟੀਮ ਕੰਮ ਕਰਦੀ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਜੀ।
ਜੀ। ਜੀ। ਜੀ।
ਅਤੇ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ, ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਇਹ ਸੇਵਾ ਇਸ ਤਰ੍ਹਾਂ ਸਤਿਗੁਰੂ ਜੀ ਲੈਂਦੇ ਰਹਿਣ ਆਪ ਜੀ ਦੇ ਥਰੂ।
ਅੱਛਾ ਭਾਈ ਸਾਹਿਬ, ਤੁਸੀਂ ਮਹਿਕਮਾ ਪੁਲਿਸ ਦੇ ਵਿੱਚ ਸੀ, ਨਾਲ ਦੇ ਜਿਹੜੇ ਆ ਤੁਹਾਡੇ ਸਾਥੀ, ਉਹ ਅੱਜ ਕੱਲ੍ਹ ਕਿਸ ਰੈਂਕ ਤੇ ਨੇ?
ਜੀ। ਸੀ, ਹਾਂਜੀ, ਉਹ ਘੱਟੋ ਘੱਟ ਵੀ ਕੋਈ ਐਸ ਪੀ, ਡੀ ਐਸ ਪੀ ਦੇ ਰੈਂਕ 'ਤੇ ਜੀ।
ਕਦੀ ਉਹਨਾਂ ਬਾਰੇ ਸੋਚ ਕੇ ਮਨ ਦੇ ਵਿੱਚ ਕੋਈ ਆਉਂਦਾ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ, ਜਦੋਂ ਬਿਲਕੁਲ ਨਹੀਂ, ਬਿਲਕੁਲ ਨਹੀਂ।
ਕੋਈ ਨਹੀਂ ਆਉਂਦਾ। ਵੇਖੋ, ਇੱਕ ਐਸ ਪੀ ਆ, ਇੱਕ ਡੀ ਐਸ ਪੀ ਆ, ਉਹਨੂੰ ਉਹਦੇ ਪਰਿਵਾਰਕ ਮੈਂਬਰ ਜਾਂ ਉਸ ਡਿਸਟ੍ਰਿਕਟ ਦੇ ਲੋਕ ਜਾਣਦੇ ਹੋਣਗੇ, ਤੁਹਾਨੂੰ ਸਾਰੀ ਦੁਨੀਆ ਜਾਣਦੀ ਆ।
ਜਾਣਦੇ ਨੇ, ਹਾਂ।
ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਲਖਵਿੰਦਰ ਸਿੰਘ ਨਾਰੰਗਵਾਲ ਕੌਣ ਆ।
ਮਹਾਰਾਜ ਦੀ ਵਡਿਆਈ ਕੌਣ ਹੈ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ
ਇਸ ਚੀਜ਼ ਦਾ ਮਾਣ ਮਹਿਸੂਸ ਹੁੰਦਾ, ਅਸੀਂ ਪੰਥ ਦੇ ਪੰਥ ਦੇ
ਹਾਂ,
ਕੰਮ ਆ ਸਕੇ, ਹੈ ਨਾ।
ਵਾਹ।
ਸੇਵਾ ਲੈ ਗੁਰੂ ਸਾਹਿਬ ਨੇ ਸਾਨੂੰ ਸੇਵਾ ਲਈ, ਸਾਨੂੰ ਸਾਡੀ ਸਾਰੀ ਟੀਮ ਨੂੰ ਮਾਣ ਆਪਣੇ ਆਪ 'ਤੇ।
ਅੱਛਾ, ਇੱਕ ਗੱਲ ਹੈ ਭਾਈ ਸਾਹਿਬ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਇਹ ਇਹ ਲੀਡਰ ਲੋਕ ਇਹ ਲਫ਼ਜ਼ ਬੜੇ ਸਟੇਜਾਂ ਤੇ ਬੋਲਦੇ ਆ, ਪਰ ਤੁਸਾਂ ਲੋਕਾਂ ਨੇ ਤੇ ਇਹ ਸੱਚੀ ਮੁੱਚੀ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਰੂਪਮਾਨ ਕਰਤਾ, ਆਪਣੇ ਆਪ ਤੇ ਹੰਢਾ ਲਿਆ।
ਝੌਕ ਹਨੇਰਾ ਜੀ। ਜੀ ਬਿਲਕੁਲ ਬਿਲਕੁਲ ਜੀ
ਭਈ ਵਾਕਈ ਇੱਕ ਐਸ ਪੀ ਰੈਂਕ ਇੱਕ ਬੜਾ ਰਿਸਪੈਕਟੇਬਲ ਅਹੁਦਾ ਹੁੰਦਾ, ਪਰ ਤੁਹਾਡੇ ਮਨ 'ਚ ਕੋਈ ਟੈਨਸ਼ਨ ਨਹੀਂ, ਕੋਈ ਚਿੰਤਾ ਹੀ ਨਹੀਂ।
ਜੀ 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 ਜੀ। ਨਹੀਂ ਜੀ, ਬਿਲਕੁਲ ਬਿਲਕੁਲ, ਕੋਈ ਗਿਲਾ ਨਹੀਂ, ਕੋਈ ਮਲਾਲ ਨਹੀਂ।
ਹਾਂਜੀ
ਜਿੱਥੇ ਬੈਠੇ ਆ, ਜਿਵੇਂ ਬੈਠੇ ਆ, ਗੁਰੂ ਸਾਹਿਬ ਦੀ ਬਹੁਤ ਵੱਡੀ ਅਪਰੰਪਾਰ ਕਿਰਪਾ ਵੀ ਸਾਡੇ ਤੋਂ ਗੁਰੂ ਸਾਹਿਬ ਨੇ ਉਹ ਕੰਮ ਕਰਾ ਲਿਆ, ਸ਼ਾਇਦ ਕਈ ਲੋਕ ਸੁਪਨੇ ਤੱਕ ਸੋਚ ਵੀ ਨਹੀਂ ਸਕਦੇ।
ਬਿਲਕੁਲ ਜੀ। ਵੇਖੋ, ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਜਿੰਦਾ ਸੁੱਖਾ ਬਣ ਜਾਵਾਂ, ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਲਖਵਿੰਦਰ ਸਿੰਘ ਨਾਰੰਗਵਾਲ ਵਰਗਾ ਕੋਈ ਕੰਮ ਕਰ ਜਾਵਾਂ, ਕੋਈ ਸੇਵਾ ਕਰ ਜਾਵਾਂ, ਪਰ ਇਹ ਉਸ ਅਕਾਲ ਪੁਰਖ ਦੀ ਸ਼ਾਇਦ ਕੋਈ ਪੁਰਾਣੀ ਭਗਤੀ ਹੈ।
ਹਾਂ ਬਿਲਕੁਲ, ਬਣ ਜਾਵਣ ਜੀ ਜੀ ਜੀ, ਸੇਵਾ ਕਰ ਜਾਣ। ਹਾਂ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਮੈਨੂੰ ਨਾ ਕਿਸੇ ਸੰਤਾਂ ਮਹਾਂਪੁਰਸ਼ਾਂ ਨੇ, ਮੈਂ ਅੱਜ ਸਾਰੀ ਸੰਗਤ ਨਾਲ ਇਹ ਗੱਲ ਸਾਂਝੀ ਕਰ ਰਿਹਾ ਕੈਮਰੇ ਤੇ, ਵੈਸੇ ਮੈਂ ਕਈ ਵਾਰੀ ਸਟੇਜਾਂ ਤੇ ਵੀ ਬੋਲੀ, ਉਹ ਕਿਸੇ ਸੰਤ ਮਹਾਂਪੁਰਸ਼ ਬੜੀ ਕਿਰਪਾ ਵਾਲੇ ਸਾਧੂ ਮੈਨੂੰ ਕਹਿਣ ਲੱਗੇ ਇੱਕ ਦਿਨ ਕਿ ਬਲਵਿੰਦਰ ਸਿੰਘ, ਦਸਵੇਂ ਪਾਤਸ਼ਾਹ ਦੇ ਸਮੇਂ ਦੇ ਚਾਲੀ ਹਜ਼ਾਰ ਤੋਂ ਵੱਧ ਸਿੰਘ ਫੇਰ ਜਨਮ ਲੈ ਕੇ ਤੇ ਤੁਰੇ ਫਿਰਨ ਰਹੇ ਆ, ਤੇ ਜਦੋਂ ਦਿਲ ਕਰਦਾ ਨਾ ਸੱਚੇ ਪਾਤਸ਼ਾਹ ਦੇ ਕੇ ਥਾਪੜਾ, ਚੱਲ ਵੀ ਸਿੰਘਾ ਲੁੱਟ ਸੇਵਾ।
ਜੀ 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 ਜੀ
ਹਾਂਜੀ, ਤੇ ਮੈਨੂੰ ਤਾਂ ਲੱਗਦਾ ਕਿਤੇ ਉਸੇ ਗੁਰੂ ਸਾਹਿਬ ਦੀਆਂ ਫੌਜਾਂ ਦੀ ਜਰਨੈਲ ਕਿਤੇ ਸੱਚੇ ਪਾਤਸ਼ਾਹ ਨੇ ਤੁਹਾਡੇ ਕੋਲ ਸੇਵਾ ਲੈਣੀ ਨਹੀਂ।
ਠੀਕ ਹੈ, ਠੀਕ ਹੈ ਜੀ। ਹਾਂ, ਉਹਨਾਂ ਵਿੱਚ ਉਹ ਉਹਨਾਂ ਉਹਨਾਂ ਵਿੱਚੋਂ ਹੀ ਜੀ, ਉਹਨਾਂ ਵਿੱਚ।
ਤੇ ਆਹ ਵੇਖੋ, ਜਿਵੇਂ ਆਪਾਂ ਸਨੀ ਦੀ ਗੱਲ ਕਰ ਲਈਏ ਅੰਮ੍ਰਿਤਸਰ ਵਾਲੇ ਦੀ, ਵੀ ਕਿਸੇ ਨੂੰ ਪਤਾ ਨਹੀਂ ਸੀ, ਸਤਿਗੁਰਾਂ ਦਿੱਤਾ ਥਾਪੜਾ ਵੀ ਚੱਲ ਵੀ ਸਿੰਘਾ ਲੁੱਟ ਸੇਵਾ।
ਜੀ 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 ਲੁੱਟ ਸੇਵਾ, ਹਾਂ ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ, ਵੀ ਇੱਕ ਬੰਦਾ ਯਾਰ ਤੇਰਾ ਨਾ ਕੋਈ ਵੰਡ ਨਹੀਂ, ਵਿਹਾਰ ਨਹੀਂ, ਕੋਈ ਬੰਨਾ ਨਹੀਂ ਸਾਂਝਾ, ਕੋਈ ਤੇਰਾ ਨੁਕਸਾਨ ਨਹੀਂ ਹੋਇਆ, ਤੇ ਤੂੰ ਉੱਠ ਕੇ ਤੇ ਐਵੇਂ ਹੀ ਸਾਰੀ ਕੌਮ ਨੂੰ ਜਾਂ ਗੁਰੂ ਘਰਾਂ ਬਾਰੇ ਤੂੰ ਗੱਲ ਕਰੇਗਾ, ਤੇ ਫਿਰ ਸੱਚੇ ਪਾਤਸ਼ਾਹ ਨੇ ਥਾਪੜਾ ਦੇ ਕੇ ਕਿਸੇ ਨਾ ਕਿਸੇ ਸਿੰਘ ਦੀ ਡਿਊਟੀ ਲਾਉਣੀ ਹੈ।
ਹਾਂਜੀ ਹਾਂਜੀ ਬਿਲਕੁਲ, ਇਹ ਸਾਡੀ ਕੌਮ ਨੂੰ ਬਖਸ਼ਿਸ਼ ਹੈ ਜੀ, ਹੈ ਨਾ।
ਹਾਂਜੀ ਬਿਲਕੁਲ ਠੀਕ ਹੈ,
ਗੁੜਤੀ ਆ, ਉਹ ਗੁੜਤੀ ਕੰਮ ਕਰਦੀ ਆ ਬਾਣੀ ਦੇ ਥਰੂ।
ਅੱਛਾ ਬਿਲਕੁਲ ਠੀਕ ਆ। ਅੱਛਾ, ਪਤਾ ਲੱਗਾ ਸੀ ਵੀ ਘਰ ਉਸਾਰੀ ਅਧੀਨ ਆ ਕਿ ਜਾਂ ਚੱਲ ਰਿਹਾ?
ਨਹੀਂ ਨਹੀਂ, ਹਾਂਜੀ, ਫਿਰ ਇਸ ਤਰ੍ਹਾਂ ਫਿਰ ਤਾਂ ਇਸ ਤਰ੍ਹਾਂ ਹੀ ਹੈ ਜੀ ਇਸ ਦਾ।
ਅਜੇ ਚੱਲਿਆ ਨਹੀਂ ਸ਼ੁਰੂ ਸ਼ੁਰੂ ਮੈਨੂੰ ਪਤਾ ਲੱਗਾ ਸੀ ਸ਼ਾਇਦ ਘਰ ਦਾ
ਨਹੀਂ, ਸ਼ੁਰੂ ਨਹੀਂ ਸ਼ੁਰੂ ਨਹੀਂ ਹੋਇਆ ਜੀ, ਨਹੀਂ ਹਜੇ ਤਾਂ ਇਸ ਤਰ੍ਹਾਂ ਹੀ ਹੈ ਜੀ ਹਜੇ।
ਕੋਈ ਜਗ੍ਹਾ ਜੁਗਾ ਪਲਾਟ ਪਲੂਟ ਦਾ ਪ੍ਰਬੰਧ ਹੋਇਆ।
ਨਹੀਂ, ਹਜੇ ਉਹ ਨਹੀਂ ਕੀਤਾ ਜੇ, ਰੈਂਟ 'ਤੇ ਹੀ ਹਜੇ ਤਾਂ। ਚਲੋ ਕੋਈ ਨਹੀਂ, ਕੋਈ ਚੱਕ ਕੋਈ ਕੋਈ ਬਿਲਕੁਲ ਕੋਈ ਇਸ ਤਰ੍ਹਾਂ ਦਾ ਗਿਲਾਲ ਨਹੀਂ ਹੈਗਾ।
ਸਾਧ ਸੰਗਤ ਜੀ, ਇੱਕ ਕੋਈ ਗਿਲਾ ਵੀ ਨਹੀਂ।
ਹਾਂ, ਪਰ ਗੱਲ ਇਹ ਵੀ ਜੋ ਸੱਚ ਆ ਉਹ ਸੱਚ ਆ ਨਾ।
ਨਹੀਂ ਹੁਣ ਵੇਖੋ ਨਾ, ਹੁਣ ਹੁਣ ਤੁਸੀਂ ਘਰ ਪਰਿਵਾਰ ਵਾਲੇ ਹੋ।
ਮੈਂ ਸੈਟਿਸਫਾਈ ਹਾਂ ਜੀ, ਮੈਂ ਆਪਣੇ ਆਪ ਤੋਂ ਸੈਟਿਸਫਾਈ ਹਾਂ ਜੀ, ਸੰਗਤ ਵੱਲੋਂ ਸੈਟਿਸਫਾਈ ਹਾਂ ਨਾ।
ਓਕੇ,
ਸੰਗਤ ਜੋ ਵੀ ਝੋਲੀ 'ਚ ਪਾਊਗੀ ਸਿਰ ਮੱਥੇ ਜੀ,
ਤੁਹਾਡੇ ਮਨ ਦੇ ਵਿੱਚ ਇਹ ਆ ਵੀ ਕੌਮ ਦਾ ਘਰ ਬਣ ਜੂ, ਸਾਡਾ ਵੀ ਬਣ ਜੂ, ਪਰ ਅਸੀਂ ਆਨੇ ਆ ਵੀ ਤੁਹਾਡੇ ਵਰਗੇ ਯੋਧਿਆਂ ਦਾ ਤੇ ਜ਼ਰੂਰ ਬਣਨਾ ਚਾਹੀਦਾ।
ਸਾਡਾ ਬਣ ਜਾਊਗਾ। ਹਾਂਜੀ ਚਲੋ, ਸੱਚੇ ਪਾਤਸ਼ਾਹ ਤੁਹਾਡੀ ਜ਼ੁਬਾਨ ਨੂੰ ਮਲਟੀਪਲਾਈ ਕਰੇ ਜੀ, ਸੱਚੇ ਪਾਤਸ਼ਾਹ।
ਹਾਂ, ਸਤਿਗੁਰੂ ਕਿਰਪਾ ਕਰਨਗੇ। ਔਰ ਇੱਕ ਨੰਬਰ ਬੋਲ ਦਿਓ ਜੀ ਆਪਣਾ, ਸਾਧ ਸੰਗਤ ਸਾਰੀ ਪਤਾ।
ਨੌ ਅੱਠ ਪੰਜ ਪੰਜ ਸੱਤ ਛੇ ਸੱਤ ਪੰਜ ਜ਼ੀਰੋ ਦੋ।
ਹਾਂਜੀ,
ਮੈਂ ਰਿਪੀਟ ਕਰ ਦਿੰਦਾ ਇਹ ਨੰਬਰ ਦੁਬਾਰਾ, ਅਠਾਨਵੇਂ ਪਚਵੰਜਾ ਛਿਹੱਤਰ ਪਝੱਤਰ ਜ਼ੀਰੋ ਦੋ।
ਅਠਾਨਵੇਂ ਪਚਵੰਜਾ ਛਿਹੱਤਰ ਪਝੱਤਰ ਜ਼ੀਰੋ ਦੋ ਇਹ ਭਾਈ ਸਾਹਿਬ ਦਾ ਨੰਬਰ ਹੈ ਜੀ, ਸਕਰੀਨ ਦੇ ਥੱਲੇ ਤੁਸੀਂ ਚੱਲਦਾ ਵੇਖ ਰਹੇ ਹੋ, ਜ਼ਰੂਰ ਸੰਪਰਕ ਕਰਿਓ। ਔਰ ਸੱਚੀ ਮੁੱਚੀ ਮੈਂ ਮਾਜ਼ਰਤ ਚਾਹੁੰਦਾ ਭਾਈ ਲਖਵਿੰਦਰ ਸਿੰਘ ਜੀ, ਬੇਸ਼ੱਕ ਇਹਨਾਂ ਹੱਥਾਂ ਦੇ ਰਾਹੀਂ ਲੱਖਾਂ ਰੁਪਈਏ ਤੁਹਾਡੇ ਪਰਿਵਾਰ ਤੱਕ ਪਹੁੰਚ ਮੈਨੂੰ ਪਹੁੰਚਾਉਣ ਦਾ ਸੁਭਾਗ ਪ੍ਰਾਪਤ ਹੋਇਆ, ਤੇ ਪਰ ਫਿਰ ਵੀ ਅੱਜ ਮੈਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਅਜੇ ਤੱਕ ਘਰ ਨਹੀਂ ਬਣਿਆ।
ਲੱਖਾਂ ਰੁਪਏ। ਧੰਨਵਾਦ ਆ ਜੀ ਪਰਮਾਤਮਾ, ਮੈਂ ਤੁਹਾਡੇ ਲਈ ਵੀ ਬਣ ਜੂਗਾ ਜੀ ਘਰੇ, ਕੋਈ ਨਹੀਂ, ਰਹੀ ਜਾਂਦੇ ਉਹ ਵੀ ਆਪਣੇ ਘਰ ਹੀ
ਨਹੀਂ, ਕੋਈ ਗੱਲ ਨਹੀਂ। ਤੇ ਵੇਖੋ ਗੱਲ ਇਹ ਆ ਵੀ ਇੱਥੇ ਵੱਡੀਆਂ ਵੱਡੀਆਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਨੇ, ਤੇ ਉਹਨਾਂ ਉਹਨਾਂ ਨੂੰ ਅਰਜ਼ ਬੇਨਤੀ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਭਈ ਭਾਈ ਰਵੀ ਸਿੰਘ ਜੀ ਇੱਧਰ ਧਿਆਨ ਕਰੋ, ਤੇ ਇੱਕ ਤੇ ਜਿਹੜੇ ਆ ਡਿਪੋਰਟ ਹੋ ਕੇ ਸਾਡੇ ਭੈਣ ਭਰਾ ਆ ਰਹੇ ਆ ਲੱਖਾਂ ਰੁਪਏ ਖਰਚ ਕੇ, ਤੇ ਤੁਸੀਂ ਕੈਲੀਫੋਰਨੀਆ ਦੀ ਅੱਗ ਬੁਝਾਉਣ ਤੁਰ ਪਏ ਹੋ ਅਮਰੀਕਾ ਦੇ ਵਿੱਚ।
ਹੈਗੀਆਂ ਨੇ। ਜੀ ਜੀ
ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਇਨਸਾਨੀਅਤ ਦਾ ਕੋਈ ਵੀ ਕੰਮ ਨੇਕ ਆ, ਉਹਦੇ ਵਿੱਚ ਜ਼ਰੂਰ ਹਿੱਸਾ ਪਾਉਣਾ ਚਾਹੀਦਾ। ਪਰ ਮੈਨੂੰ ਲੱਗਦਾ ਵੀ ਹੁਣ ਅੱਗ ਇੱਥੇ ਲੱਗ ਗਈ ਜੇ, ਤੇ ਆਓ ਇਹਨਾਂ ਪਰਿਵਾਰਾਂ ਨੂੰ ਵੀ ਸਾਂਭੀਏ ਰਲ ਮਿਲ ਕੇ, ਤੇ ਭਾਈ ਲਖਵਿੰਦਰ ਸਿੰਘ ਵਰਗਿਆਂ ਦੇ ਵੀ ਘਰ ਬਣਾਈਏ। ਤੇ ਇਹ ਸਾਡੇ ਲਈ ਇੱਕ ਮਿਹਣੇ ਵਰਗੀ ਗੱਲ ਆ ਸਾਧ ਸੰਗਤ ਜੀ। ਤੇ ਮਾਰੋ ਹੱਲਾ। ਇਸ ਨੰਬਰ ਦੇ ਉੱਤੇ ਕੋਈ ਗੂਗਲ ਪੇ ਕੋਈ ਚੱਲਦਾ, ਕੋਈ ਇਸ ਤਰ੍ਹਾਂ ਦਾ ਸਿਸਟਮ?
ਹਾਂ, ਇਸੇ ਨੰਬਰ 'ਤੇ ਗੂਗਲ ਪੇ ਚੱਲਦਾ ਜੀ।
ਇਸੇ ਨੰਬਰ ਤੇ ਗੂਗਲ ਪੇ, ਫੋਨ ਪੇ, ਪੇਟੀਐਮ, ਜਿਸ ਤਰ੍ਹਾਂ ਵੀ ਤੁਸੀਂ ਚਾਹੋ ਸੇਵਾ ਭੇਜ ਸਕਦੇ ਹੋ। ਸੌ ਸੌ ਰੁਪਈਆ ਪਾ ਦਈਏ ਨਾ ਤੇ ਲੱਖ ਕੁ ਬੰਦਾ ਭੇਜ ਦੇ ਤੇ ਕੋਠੀ ਤਿੰਨ ਮੰਜ਼ਲੀ ਬਣ ਤੇ ਕੋਈ ਸੰਗਤ ਅੱਗੇ ਭਾਰ ਵੀ ਕੋਈ ਨਹੀਂ।
ਸਹੀ ਗੱਲ ਆ, ਸਹੀ ਨਹੀਂ, ਸਹੀ ਗੱਲ ਆ। ਜੇ ਆਪਾਂ ਸੰਗਤ ਰੂਪ 'ਚ ਦੇਖੀਏ ਤਾਂ ਹੁਣ ਇੱਕ ਇੱਕ ਪੈਸਾ ਵੀ ਸਹਾਈ ਹੁੰਦਾ, ਇੱਕ ਇੱਕ ਪੈਸਾ ਵੀ ਸਹਾਈ ਹੁੰਦਾ ਹੁੰਦਾ।
ਬਹੁਤ ਵੱਡੀ ਗੱਲ ਹੋ ਜਾਂਦੀ। ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਵੇਖਿਆ ਜੀ ਬਹੁਤ ਸਾਰੇ ਘਰਾਂ ਪਰਿਵਾਰਾਂ 'ਚ ਐਸੀਆਂ ਧੀਆਂ ਦੇ ਵਿਆਹ ਕੀਤੇ ਆ ਵੀ ਜਿੱਥੇ ਘਰ ਦੀ ਡਿਮਾਂਡ ਹੁੰਦੀ ਵੀ ਸਾਨੂੰ ਦਸ ਵੀਹ ਹਜ਼ਾਰ ਰੁਪਈਆ ਦੇ ਦਿਓ, ਅਸੀਂ ਚੂੜਾ ਕਲੀਰੇ ਤੇ ਦੋ ਚਾਰ ਸੂਟ ਬਣਾ ਲਈਏ ਤੇ ਧੀ ਵਿਆਹ ਦੇਣੀ ਆ।
ਜੀ। ਬੇਜਨੀ।
ਪਰ ਉੱਥੇ ਫਿਰ ਟਰੱਕਾਂ 'ਚ ਸਮਾਨ ਗਿਆ ਜਦੋਂ ਸੰਗਤ ਨੇ ਆਪਣਾ ਵਿਖਾਇਆ ਰੂਪ, ਸੰਗਤ ਨੇ ਜਦੋਂ ਸਹਿਯੋਗ ਦਿੱਤਾ।
ਜੀ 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 ਜੀ
ਤੇ ਫਿਰ ਹੁਣ ਤੁਹਾਡੇ ਵਰਗੇ ਸਿੰਘ ਦੇ ਲਈ ਘਰ ਦੀ ਕੋਈ ਏਡੀ ਵੱਡੀ ਗੱਲ ਨਹੀਂ ਗੀ, ਸੰਗਤ ਅੱਗੇ ਸਤਿਗੁਰੂ ਕਿਰਪਾ ਕਰਨ।
ਚਲੋ ਕੋਈ ਨਹੀਂ ਜੀ, ਮੈਂ ਨਹੀਂ ਕੋਈ ਨਹੀਂ, ਮੈਨੂੰ ਠੀਕ ਹੈ ਜੀ।
ਤੇ ਬਾਕੀ ਅਸੀਂ ਭਾਈ ਸ਼ਮਸ਼ੇਰ ਸ਼ਮ ਜੀ
ਆਪ ਜੀ ਦਾ ਆਪ ਜੀ ਦਾ ਆਪ ਜੀ ਦੀ ਟੀਮ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਜੀ, ਅਤੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਕਿ ਪਰਮਾਤਮਾ ਆਪ ਜੀ ਨੂੰ ਹੋਰ ਵੀ ਬਲ ਬਖਸ਼ਣ ਤਾਂ ਕਿ ਤੁਸੀਂ ਹੋਰ ਵੀ ਸੰਗਤ ਵਿੱਚ ਸੇਵਾ ਕਰ ਸਕੋ।
ਬ ਠੀਕ। ਇਹ ਸਾਊਦੀ ਅਰਬ ਦੀ ਸੰਗਤ ਵੱਲੋਂ ਗਿਆਰਾਂ ਹਜ਼ਾਰ ਤੇ ਪੰਜ ਸੌ ਦੀ ਇਹ ਭੇਟਾ ਤੁਹਾਡੇ ਕੋਲ ਮੈਨੂੰ ਪਹੁੰਚਾਉਣ ਦਾ ਹੁਕਮ ਹੋਇਆ ਸੀ, ਇਹ ਤੁਸੀਂ ਪ੍ਰਵਾਨ ਕਰੋ ਜੀ।
ਠੀਕ ਹੈ ਜੀ। ਨਹੀਂ, ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਜੀ, ਬਹੁਤ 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 ਧੰਨਵਾਦ ਜੀ ਸਾਊਦੀ ਅਰਬੀ ਸੰਗਤ ਦਾ, ਅਤੇ ਜਿਹੜੇ ਵੀਰ ਨੇ ਭੇਜੀ ਆ ਉਹਨਾਂ ਦੇ ਪਿੱਛੇ ਜਿਹੜੀ ਵੀ ਟੀਮ ਕੰਮ ਕਰਦੀ ਹੈ।
ਹਾਂਜੀ ਜੀ ਜੀ
ਅਤੇ ਇਸੇ ਤਰ੍ਹਾਂ ਵੀਰ ਜੀ ਆਪ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਅਸੀਂ ਆਪਣੇ ਪੰਜਾਬ ਦੇ ਵਿੱਚ ਆਪਣੇ ਪੰਥ ਲਈ, ਆਪਣੇ ਪੰਜਾਬ ਲਈ, ਆਪਣੇ ਸਿੱਖੀ ਲਈ ਦਿਨ ਰਾਤ ਕਰਦੇ ਰਹੀਏ, ਮੁਸ਼ੱਕਤ ਕਰਦੇ ਰਹੀਏ ਤਾਂ ਕਿ ਚੜ੍ਹਦੀ ਕਲਾ ਚੱਲੀਏ।
ਠੀਕ,
ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਮੇਰਾ ਖਿਆਲ ਤੁਸੀਂ ਸਾਰੇ ਹੀ ਜਾਣੀ ਜਾਣੋ, ਅਤੇ ਇਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਦਿਆਂ ਹੋਏ ਆਪਾਂ ਇੱਕ ਦੂਜੇ ਦਾ ਹੱਥ ਫੜੀਏ ਅਤੇ ਆਪਣੇ ਗੁਰੂ ਸਾਹਿਬ ਦੀ ਸਿੱਖੀ ਨੂੰ ਹੋਰ ਵੀ ਵਰਲਡ ਲੈਵਲ 'ਤੇ ਲੈ ਕੇ ਜਾਈਏ ਜੀ।
ਹਾਂਜੀ ਹਾਂ ਬਿਲਕੁਲ ਜੀ, ਸਤਿਗੁਰੂ ਕਿਰਪਾ ਕਰਨਗੇ। ਅੱਛਾ ਭਾਈ ਸਾਹਿਬ, ਜ਼ਮਾਨਤ 'ਤੇ ਆਉਣ ਤੋਂ ਬਾਅਦ ਕੋਈ ਤੰਗੀ ਪਰੇਸ਼ਾਨੀ, ਪ੍ਰਸ਼ਾਸਨ ਵੱਲੋਂ ਕੋਈ ਦਿੱਕਤ?
ਜੀ।
ਕੁਛ ਨਹੀਂ?
ਨਹੀਂ, ਪ੍ਰਸ਼ਾਸਨ ਦੀ ਮੇਰੇ 'ਤੇ ਅੱਖ ਜ਼ਰੂਰ ਹੈ, ਬਾਕੀ ਮੈਨੂੰ ਕੋਈ ਹਾਂ ਐਵੇਂ ਕੋਈ ਮੈਨੂੰ ਪਾਰਟੀਕੂਲਰ ਮੈਨੂੰ ਉਹਨਾਂ ਨੇ ਕੋਈ ਉਹ ਨਹੀਂ ਕਰਦੇ, ਤੰਗ ਪਰੇਸ਼ਾਨ ਨਹੀਂ ਕਰਦੇ।
ਆ ਉਹ ਤੇ ਰਹਿਣੀ ਆ, ਉਹ ਤੇ ਰਹਿਣੀ।
ਮੈਨੂੰ ਇੰਨੇ ਕੁ ਹੁੰਦਾ ਵੀ ਮੈਨੂੰ ਤੁਸੀਂ ਸਾਨੂੰ ਸਾਡੇ ਸੰਪਰਕ 'ਚ ਰਹੋ।
ਤੁਸੀਂ ਇੱਕ ਗੱਲ ਸ਼ਾਇਦ ਮੈਨੂੰ ਆ ਸੋਸ਼ਲ ਮੀਡੀਆ 'ਤੇ ਹੀ ਸੁਣਨ ਨੂੰ ਮਿਲੀ ਆ ਕਿ ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ ਨਾ, ਤੇ ਆਜ਼ਾਦ ਭਾਰਤ ਦੀ ਆਜ਼ਾਦ ਗੌਰਮੈਂਟ ਨੇ ਸ਼ਹੀਦ ਭਾਈ ਭਗਤ ਸਿੰਘ ਦੇ ਪਰਿਵਾਰ ਤੇ ਨਜ਼ਰ ਰੱਖੀ ਸੀ।
ਜੀ ਜੀ ਰੱਖੀ ਸੀ ਜੀ, ਹਾਂ ਰੱਖੀ ਸੀ ਬਿਲਕੁਲ।
ਉਹ ਸੀ I D ਉਹਨਾਂ ਦੀਆਂ ਉਹੋ ਹੀ ਸਾਰੀਆਂ ਜਿਹੜੀਆਂ ਏਜੰਸੀਆਂ ਸੀਗੀਆਂ ਉਹਨਾਂ ਤੇ ਨਜ਼ਰ ਰੱਖਦੇ ਸੀ ਵੀ ਇਹ ਕੀ ਕਰਦੇ ਆ।
ਏਜੰਸੀ ਸੀ ਕਰਦੇ ਨੇ, ਹਾਂ।
ਕਮਾਲ ਹੋ ਗਈ। ਤੇ ਮੈਨੂੰ ਤਾਂ ਲੱਗਦਾ ਫਿਰ ਕੱਲ੍ਹ ਨੂੰ ਕਿਤੇ ਖਾਲਸਾ ਰਾਜ ਆ ਗਿਆ ਤੇ ਫਿਰ ਨਜ਼ਰ ਫੇਰ ਬਣੀ ਰਹੂ ਤੁਹਾਡੇ ਤੇ, ਬਣਦੀ ਆ ਤੇ ਫਿਰ ਬਣੀ ਰਵੇ, ਰਾਜ ਆਉਣਾ ਚਾਹੀਦਾ।
ਨਹੀਂ ਨਹੀਂ, ਰਾਜ ਆਊਗਾ ਜੀ, ਬਿਲਕੁਲ ਆਊਗਾ।
ਹਾਂਜੀ, ਤੇ
ਅਸੀਂ ਉਸ ਸਮੇਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਹਾਂ, ਅੱਖਾਂ ਖੋਲ੍ਹੀ ਬੈਠੇ ਹਾਂ।
ਬਿਲਕੁਲ ਜੀ, ਸਤਿਗੁਰੂ ਕਿਰਪਾ ਕਰਨਗੇ। ਜਿਹਦੀ ਨੀਂਹ ਜਿਹੜੀ ਆ ਇਹ ਸਤਿਗੁਰਾਂ ਨੇ ਆਪ ਰੱਖੀ ਹੈ ਨਾ, ਤੇ ਨਾਲੇ ਵੇਖੋ ਕਿੱਡਾ ਵਧੀਆ ਰਾਜ ਸੀ।
ਜੀ ਜੀ
ਅਸੀਂ ਇੱਕ ਤੇ ਨਾ ਸਾਡੇ ਰਾਜ ਦੀ ਪਰਿਭਾਸ਼ਾ ਸਾਡੇ ਦੁਸ਼ਮਣਾਂ ਨੇ ਲਿਖੀ ਆ।
ਜੀ ਜੀ।
ਅਸੀਂ ਇਹ ਗੱਲ ਕਹਿੰਦੇ ਆ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ।
ਦਸੇ ਮਹਾਰਾਜ ਜੀ ਉਹ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਹਾਂ, ਇੱਦਾਂ ਇਸ ਤਰ੍ਹਾਂ ਦਾ ਸਾਡਾ ਰਾਜ ਭਾਗ ਹੋਊਗਾ।
ਰਾਜ ਹੋਊਗਾ ਜੀ, ਹਾਂ।
ਔਰ ਮਹਾਰਾਜਾ ਰਣਜੀਤ ਸਿੰਘ ਦੇ ਕਾਰਜਕਾਲ ਦੇ ਵਿੱਚ ਇੱਕ ਮਿਸਾਲੀ ਉਹ ਦੌਰ ਜਿਹੜਾ ਵੇਖ ਵੀ ਚੁੱਕੀ ਹੈ ਦੁਨੀਆ।
ਮਸਾਲੀ ਦੇਖ ਵੀ ਚੁੱਕੇ ਦੁਨੀਆ, ਬਿਲਕੁਲ।
ਅੱਜ ਵਰਲਡ ਵਾਈਡ ਜਦੋਂ ਕਿਤੇ ਸਰਵੇ ਹੁੰਦਾ ਤੇ ਕਹਿੰਦੇ ਉਹਦੇ ਵਰਗਾ ਰਾਜ ਹੀ ਕੋਈ ਨਹੀਂ ਹੋਇਆ, ਉਸ ਆਉਣਾ ਚਾਹੀਦਾ।
ਹਾਂ, ਲੋਕ ਫਿਰ ਡਿਮਾਂਡ ਕਰਦੇ ਨੇ ਵੀ ਉਹੀ ਰਾਜ ਆ ਆਉਣਾ ਚਾਹੀਦਾ ਜੀ, ਬਿਲਕੁਲ।
ਔਰ ਬਿਲਕੁਲ ਸਤਿਗੁਰੂ ਕਿਰਪਾ ਕਰਨਗੇ, ਪੂਰੀ ਦੁਨੀਆ ਦੇ ਵਿੱਚ ਖਾਲਸਾ ਰਾਜ ਹੋਏਗਾ।
ਹਾਂਜੀ ਬਿਲਕੁਲ,
ਲੋਕਾਂ ਨੇ, ਹਰ ਮੁਲਕ ਦੇ ਲੋਕਾਂ ਨੇ ਕਹਿਣਾ ਵੀ ਸਾਨੂੰ ਇਸ ਤਰ੍ਹਾਂ ਦਾ ਰਾਜ ਭਾਗ ਚਾਹੀਦਾ।
ਭਾਗ ਚਾਹੀਦਾ,
ਆਪ ਉਹਨਾਂ ਆਖਣਾ ਵੀ ਇੱਥੇ ਆਣ ਕੇ ਰਾਜ ਕਰੋ ਤੇ ਸਾਨੂੰ ਇਸ ਤਰ੍ਹਾਂ ਦਾ ਸਾਡਾ ਪ੍ਰਸ਼ਾਸਨ ਦਿਓ।
ਬਿਲਕੁਲ ਬਿਲਕੁਲ। ਆ ਹੁਣ ਆਪਾਂ ਦੇਖ ਹੀ ਰਹੇ ਹਾਂ ਜੀ ਪ੍ਰੈਜ਼ੈਂਟ ਕਾਲ ਦੇ ਵਿੱਚ ਜਿਹੜੇ ਆਪਣੇ ਪ੍ਰਵਾਸੀ ਵੀਰ ਵਾਪਸ ਆਏ ਨੇ, ਹੈ ਨਾ, ਉਹ ਵੀ ਜਿਹੜੇ ਹਾਲਾਤ ਵਿੱਚ ਆਏ ਨੇ, ਬੜਾ ਦੁੱਖ ਹੁੰਦਾ ਹੈ ਨਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ।
ਅਤੇ ਇੱਕ ਇਹ ਵਰਲਡ ਦੀ ਵੱਡੀ ਸਾਰੀ ਡੈਮੋਕ੍ਰੇਸੀ ਹੈ, ਅਤੇ ਮੈਨੂੰ ਪਤਾ ਨਹੀਂ ਕਹਿਣਾ ਚਾਹੀਦਾ ਨਹੀਂ ਕਹਿਣਾ ਚਾਹੀਦਾ।
ਨਹੀਂ, ਕੋਈ ਗੱਲ ਨਹੀਂ, ਵੇਖੋ ਗੱਲ ਸੱਚ ਸੱਚ ਨੂੰ ਤੇ ਕੋਈ ਗੱਲ ਨਹੀਂ ਹੁੰਦੀ, ਪਰ ਕੋਈ ਗੱਲ ਨਹੀਂ ਭਈ ਸੱਚ ਆਖਾਂ ਤੇ ਭੱਜਣ ਖਾਖਾਂ ਵਾਲੀ ਗੱਲ, ਉਹ ਚੁਭਣ ਵਾਲਿਆਂ ਨੂੰ ਕਹਿੰਦੇ ਸੱਚ ਤੇ ਕੱਚ ਚੁਭਦਾ ਹੁੰਦਾ।
ਖਾਕਾ ਚੁੱਭਦਾ ਹੁੰਦਾ ਜੀ, ਬਿਲਕੁਲ।
ਹਾਂਜੀ, ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਬੜੀਆਂ ਗੱਲਾਂ ਨੇ ਉਸ ਦੌਰ ਦੀਆਂ। ਹਰ ਤੁਸੀਂ ਕਦੀ ਵੀ ਕਿਤੇ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਲਿਖ ਕੇ YouTube 'ਤੇ ਵੇਖ ਸਕਦੇ ਹੋ, ਉਦੋਂ ਕੀ ਹੋਇਆ, ਕਿਵੇਂ ਹੋਇਆ, ਉਹ ਗੱਲਾਂ ਬਾਰ-ਬਾਰ ਕਰਨ ਦੀ ਲੋੜ ਨਹੀਂ, ਸਾਰਾ ਰਿਕਾਰਡ ਪਿਆ ਵਾ,
ਸਾਰਾ ਰਿਕਾਰਡ ਪਿਆ ਜੀ, ਸਾਰਾ ਰਿਕਾਰਡ ਪਿਆ ਹੋਇਆ, ਸਾਰਾ ਰਿਕਾਰਡ ਪਿਆ। ਬੇਅੰਤ ਸਿੰਘ ਕਾਂਡ ਦਾ ਤੁਸੀਂ ਜਿਹੜੇ ਵੀ ਚੱਕਾ ਮਾਰੋਗੇ, ਹੱਥ ਮਾਰੋਗੇ, ਤੁਹਾਨੂੰ ਮਿਲ ਜੂਗਾ, ਸਾਰਾ ਮਿਲ ਜੂਗਾ, ਹਿਸਟਰੀ ਮਿਲ ਜੂਗੀ ਉੱਥੇ।
ਉੱਥੇ ਸਾਰੀ ਗੱਲਬਾਤ ਹੋ ਜਾਣੀ। ਤੇ ਬਹੁਤ ਵਧੀਆ ਜੀ, ਸਤਿਗੁਰੂ ਕਿਰਪਾ ਕਰਨ ਤੇ ਤਾਂ ਅਸੀਂ ਚਾਹਾਂਗੇ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗੇ, ਪੂਰੀ ਸੰਗਤ ਦਾ ਸਤਿਗੁਰੂ ਜੀ ਦਾ ਆਸ਼ੀਰਵਾਦ ਆਪ ਜੀ 'ਤੇ ਬਣਿਆ ਰਹੇ। ਤੇ ਜਿਹੜਾ ਘਰ ਵਾਲਾ ਇੱਕ ਮਿਹਣਾ ਜਿਹਾ ਮੈਨੂੰ ਮਹਿਸੂਸ ਹੁੰਦਾ, ਉਹ ਵੀ ਛੇਤੀ ਲਾ ਦਈਏ।
ਸ਼ੁਕਰੀਆ, ਧੰਨਵਾਦ। ਨਹੀਂ ਜੀ, ਕੋਈ ਕੋਈ ਨਹੀਂ ਜੀ, ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਭਾਈ ਨਾਰੰਗਵਾਲ ਸਾਹਿਬ ਜੀ ਨੂੰ ਸਹਿਯੋਗ ਕਰਨ ਦੀ ਯਤਨ ਕਰਿਓ। ਕੋਈ ਹੁਣ ਆਣ ਕੇ ਇਸ ਉਮਰ ਦੇ ਵਿੱਚ ਹੁਣ ਕੋਈ ਮਿਹਨਤ ਮਜ਼ਦੂਰੀ ਕਰਨ ਵਾਲਾ ਨਾ ਸਮਾਂ ਵਾ, ਨਾ ਟਾਈਮ ਆ, ਨਾ ਵਰੇਸ ਆ, ਨਾ ਸਰੀਰ 'ਚ ਉਹ ਸੱਤਿਆ ਵਾ। ਤੇ ਇਸ ਕਰਕੇ ਆਓ ਸਾਰੇ ਰਲ ਮਿਲ ਕੇ ਤੇ ਇਹਨਾਂ ਦੇ ਸਿਰ ਦੀ ਵੀ ਵਧੀਆ ਛੱਤ ਬਣਾਈਏ। ਕੌਮੀ ਘਰ ਦੇ ਲਈ ਆਪਣਾ ਘਰ ਬਾਰ ਸਾਰਾ ਕੈਰੀਅਰ ਦਾਅ 'ਤੇ ਲਾਇਆ ਵਾ, ਤੇ ਜੋ ਸਾਡੇ ਫਰਜ਼ ਬਣਦੇ ਅਸੀਂ ਵੀ ਨਿਭਾਈਏ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।